ਜੀ, ਮੈਂ ਤੁਹਾਡਾ ਆਪਣਾ Tejinder Middukhera. ਸੋ ਅੱਜ ਆਪਾਂ ਫਿਰ ਤਿਆਰ ਕਰ ਰਹੇ ਹਾਂ ਜੀ 20 ਕਿੱਲੋ ਮੁਰਗੇ ਦਾ ਅਚਾਰ। ਸੋ ਆਰਡਰ ਕਿਸੇ ਨੂੰ ਦੇਣਾ ਸੀ, ਇਹ ਇਕੱਠਾ ਕਿਸੇ ਨੇ ਮੰਗਾਇਆ ਸੀ 20 ਕਿੱਲੋ। ਸੋ ਉਹਨਾਂ ਵਾਸਤੇ ਅੱਜ ਆਪਾਂ ਮੁਰਗੇ ਦਾ ਅਚਾਰ ਤਿਆਰ ਕਰ ਰਹੇ ਹਾਂ। ਸੋ ਮੁਰਗਾ ਆਪਾਂ ਧੋ ਕੇ ਇੱਧਰ ਰੱਖ ਲਿਆ ਤੇ ਕੜਾਹੀ ਆਪਾਂ ਲਈਏ ਚਾੜ੍ਹ ਤੇ ਹੁਣ ਇਹਨੂੰ ਪਾਵਾਂਗੇ ਵਿੱਚ ਮੁਰਗੇ ਨੂੰ। ਸੋ ਵਧੀਆ ਐਡੇ ਐਡੇ ਪੀਸ ਹੁੰਦੇ ਆ, 3-3 ਕਿੱਲੋ ਦੇ ਮੁਰਗੇ ਲਈਦੇ ਵਧੀਆ। ਸੋ ਜੇ ਕਿਸੇ ਭੈਣ ਭਰਾ ਨੂੰ ਮੁਰਗੇ ਦਾ ਅਚਾਰ ਚਾਹੀਦਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਫੋਨ ਨੰਬਰ ਉੱਤੇ ਆਏ ਵੀਡੀਓ, ਹਰੇਕ ਵੀਡੀਓ 'ਚ ਦਿੱਤੇ ਹੁੰਦੇ ਆ। ਸੋ ਮੇਨ ਗੱਲ ਇਹ ਹੈ ਵੀ ਕਈ ਬੰਦੇ ਕਹਿਣ ਲੱਗ ਜਾਂਦੇ ਆ, ਯਾਰ ਤੁਸੀਂ ਰੇਟ ਤਾਂ ਐਂ ਆ, ਅਸੀਂ ਬਾਈ ਜੀ ਲਸਣ ਪਾਉਣੇ ਆ ਇਕੱਲੇ, ਗੰਢਾ ਗੁੰਢਾ ਨਹੀਂ ਪਾਉਂਦੇ। ਸੋ ਜਿੰਨੇ ਤੁਸੀਂ ਪੈਸੇ ਲਾਓਗੇ, ਉਹਦਾ ਤੁਹਾਨੂੰ ਮੀਟ ਮਿਲੂਗਾ, ਉਹਦਾ ਮੁੱਲ ਮਿਲੂਗਾ, ਇਕੱਲਾ ਗੰਢੇ ਨਹੀਂ ਕਮਾਉਂਦੇ ਜੀ। ਤੇ ਬਾਕੀ ਸਾਡਾ ਪ੍ਰਾਈਸ ਫਿਕਸ ਹੁੰਦਾ ਬਾਈ, ਜੇ ਕੋਈ ਇਕੱਠਾ ਲਊਗਾ ਅਸੀਂ ਮਾਣ ਤਾਣ ਉਹਦਾ ਆਪੇ ਕਰ ਦਾਂਗੇ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਆਸ ਕਰਦੇ ਹਾਂ ਇਸ ਵੀਡੀਓ ਨੂੰ ਪਿਆਰ ਦਿਓਗੇ। ਇੱਕ ਨੂੰ ਪਾਊਜ਼ ਕਰਕੇ ਬਾਈ ਪੱਖਾ ਛੱਡਣਾ। ਬਾਕੀ ਕਿਸੇ ਨੇ ਜੇ ਇਕੱਠਾ ਅਚਾਰ ਤਿਆਰ ਕਰਾਉਣਾ ਹੋਵੇ ਵੀਰੇ, ਸਾਡੇ ਨਾਲ ਸੰਪਰਕ ਕਰ ਸਕਦਾ, ਇਕੱਠਾ ਅਚਾਰ ਵੀ ਆਪਣੇ ਤੋਂ ਲੈ ਸਕਦਾ, ਬਾਕੀ ਉਹਦਾ ਮਾਣ ਤਾਣ ਪੂਰਾ ਕੀਤਾ ਜਾਊਗਾ। ਸੋ ਵੀਡੀਓ ਨੂੰ ਤੁਸੀਂ ਪਹਿਲਾਂ ਬਹੁਤ ਪਿਆਰ ਦਿੱਤਾ ਹੈ। YouTube ਤੇ ਚੈਨਲ ਆਪਣਾ Tejinder Middukhera ਔਰ ਇੰਸਟਾਗ੍ਰਾਮ ਤੇ ਵੀ ਹੈ ਔਰ ਫੇਸਬੁੱਕ ਤੇ। ਤਿੰਨਾਂ ਤੇ ਮੇਰਾ ਵੀਰ, ਜਿਨ੍ਹਾਂ ਨੇ ਹਜੇ YouTube ਵਾਲੇ ਉਹ ਫੇਸਬੁੱਕ ਤੇ ਵੀ ਸਾਨੂੰ ਫੋਲੋ ਕਰੋ, ਇੰਸਟਾਗ੍ਰਾਮ ਤੇ ਵੀ, ਔਰ ਗਾਂਹ ਸਾਡੇ ਪੇਜ ਦੇ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਹੋਰ ਲੋਕਾਂ ਤੱਕ ਵੀਡੀਓ ਪਹੁੰਚੇ, ਸਾਡੇ ਵਧੀਆ ਵਧੀਆ ਅਚਾਰ ਨਜ਼ਾਰੇਦਾਰ ਪਹੁੰਚ ਸਕਣ। ਹਾਂਜੀ, ਆਹ ਸਾਡਾ ਰਾਜਾ ਸਾਹਿਬ, ਰਾਜਾ ਸਾਹਿਬ ਬਣਾ ਰਹੇ, ਅਚਾਰ ਬਣਾ ਰਹੇ ਹੋ ਜੀ? ਹੈਂ? ਅੱਛਾ, ਮਾਤਾ ਨਾਲ ਬਣਾ ਰਹੀ ਹੈ, ਮੈਂ ਖਾਲੀ ਅਚਾਰ ਬਣਾ ਰਿਹਾ ਰਾਜਾ ਸਾਹਿਬ। ਹਾਂ। ਹਾਂਜੀ, ਰਾਜਾ ਭਾਈ ਸਾਡਾ ਛੋਟਾ ਜਿਹਾ ਰਾਜਾ ਸਾਹਿਬ ਤੁਹਾਨੂੰ ਕਰਦੇ ਆ ਬੇਨਤੀ। ਸੋ ਮੁਰਗੇ ਦਾ ਅਚਾਰ ਆਪਾਂ ਕਰ ਲਿਆ 20 ਕਿੱਲੋ ਤਿਆਰ ਹੁਣ। ਸੋ ਵਿਧੀ ਤਾਂ ਉਹੀ ਸੀ, ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ 'ਚ ਬਾਈ ਸ਼ੇਅਰ ਕੀਤੀਆਂ ਹੀ ਆ ਸਾਰੀ। ਸੋ ਅੱਜ ਆਪਾਂ 20 ਕਿੱਲੋ ਮੁਰਗੇ ਦਾ ਅਚਾਰ ਇਹ ਕਿਸੇ ਨੂੰ ਦੇਣਾ ਸੀ, ਉਹ ਆਪਾਂ ਤਿਆਰ ਕੀਤਾ ਉਹਨਾਂ ਵਾਸਤੇ ਸਪੈਸ਼ਲ। ਕਿਸੇ ਨੇ ਆਖਿਆ ਸੀ ਵੀ ਸਾਨੂੰ ਅਚਾਰ 20 ਕਿੱਲੋ ਚਾਹੀਦਾ, ਇਕੱਠਾ ਤਿਆਰ ਕਰਕੇ ਦਿੱਤਾ ਜੀ।